ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਖੰਟ ਦਾ ਵਾਸੀ ਹਾਂ ਅਤੇ ਪਿਛਲੇ ਕੋਈ ਕਈ ਸਮੇਂ ਤੋਂ ਮੇਰੇ ਪਿੱਠ ਦਰਦ ਦੀ ਬਹੁਤ ਪ੍ਰੋਬਲਮ ਸੀਗੀ, ਬੈਕ ਪੇਨ ਦੀ, ਡਿਸਕ ਦੀ, ਅਤੇ ਮੈਂ ਕਈ ਡਾਕਟਰਾਂ ਕੋਲ ਇਲਾਜ ਕਰਵਾਇਆ ਅਤੇ ਕੋਈ ਫਰਕ ਨਾ ਪਿਆ। ਲਗਭਗ ਮੈਂ ਪਿਛਲੇ 7-8 ਸਾਲਾਂ ਦਾ ਬਿਮਾਰ ਸੀ, ਅੱਕ ਚੁੱਕਿਆ ਸੀ ਦਵਾਈ ਲੈ ਲੈ ਕੇ। ਮੇਰੇ ਮਿੱਤਰ ਨੇ DR.Sharief ਬਾਰੇ ਬੋਲਿਆ ਕਿ ਉਸ ਦੀ ਸਲਾਹ ਲਓ, ਉਸ ਕੋਲ ਜਾਓ ਡਾਕਟਰ ਸਾਹਿਬ ਕੋਲ। ਤਾਂ ਮੈਂ ਉਹਨਾਂ ਕੋਲ ਗਿਆ। ਪਹਿਲੀ ਵਾਰ ਤਾਂ ਮੈਨੂੰ ਕੁਝ ਥੋੜ੍ਹਾ ਫਰਕ ਪਿਆ, ਤਿੰਨ ਜਾਂ ਚਾਰ ਵਾਰੀ ਗਿਆ, ਮੈਨੂੰ ਬਹੁਤ ਫਰਕ ਪੈ ਗਿਆ। ਤਾਂ ਉਸ ਤੋਂ ਬਾਅਦ ਇੱਕ ਦੋ ਟਰੀਟਮੈਂਟ ਹੋਰ ਲਿੱਤੇ ਤਾਂ ਮੈਂ ਲਗਭਗ ਅੱਜ ਐਨ ਬਿਲਕੁਲ ਸਹੀ ਹਾਂ। ਅਤੇ ਮੈਂ ਪਹਿਲਾਂ ਟਰੈਕਟਰ ਨਹੀਂ ਚਲਾ ਸਕਦਾ ਸੀਗਾ, ਬਾਕੀ ਕਹੀ ਕੁਹੀ ਦਾ ਤਾਂ ਜਮਾਂ ਹੀ ਕੰਮ ਹੁੰਦਾ ਹੀ ਨਹੀਂ ਸੀਗਾ। ਅੱਜ ਦੇ ਟਾਈਮ 'ਚ ਐਨ ਬਿਲਕੁਲ ਸਾਰਾ ਕੁਛ ਕਰ ਸਕਦਾ, ਅੱਜ ਮੈਂ ਐਨ ਫਿੱਟ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਚਹਿਲ ਹੈ, ਖੰਨੇ ਮੈਂ ਰਹਿੰਦਾ ਜੀ। ਅਤੇ ਮੈਨੂੰ ਬੈਕ ਦੀ ਬੜੀ ਪ੍ਰੋਬਲਮ ਰਹਿੰਦੀ ਸੀ। ਮੈਂ ਬੜੇ ਡਾਕਟਰਾਂ ਨੂੰ ਦਿਖਾਇਆ ਪਰ ਗੱਲ ਬਣ ਨਹੀਂ ਰਹੀ ਸੀ। ਫਿਰ ਮੇਰੇ ਦੋਸਤ ਹੈ ਸਰਦਾਰ ਬਲਵੰਤ ਰਾਏ ਜੀ, ਉਹਨੂੰ ਮੈਂ ਦੱਸਿਆ, ਮੈਂ ਕਿਹਾ ਯਾਰ ਬੜੀ ਪ੍ਰੋਬਲਮ ਰਹਿੰਦੀ ਹੈ। ਉਹ ਕਹਿੰਦੇ ਚਲੋ ਮੈਂ ਤੈਨੂੰ ਲੈ ਕੇ ਚੱਲੂੰਗਾ ਖਮਾਣੋ, DR.Sharief ਨੇ ਉੱਥੇ, ਉਹਨਾਂ ਕੋਲੇ ਅਸੀਂ ਜਾ ਕੇ ਕੁਝ ਦੱਸਿਆ ਉਹਨਾਂ ਨੂੰ ਵੀ ਆਹ ਪ੍ਰੋਬਲਮ ਹੈ। ਤਾਂ ਉਹਨਾਂ ਨੇ ਫਿਰ ਮੇਰੀ ਜੋ ਵੀ ਟਰੀਟਮੈਂਟ ਕੀਤਾ, ਉਸ ਤੋਂ ਬਾਅਦ ਮੈਨੂੰ ਜਿਹੜੀ ਇਹ ਪੇਨ ਵਾਲੀ ਪ੍ਰੋਬਲਮ ਹੈਗੀ ਹੈ ਪਿਛਲੇ 6 ਮਹੀਨੇ ਤੋਂ ਬਿਲਕੁਲ ਖਤਮ ਹੈ। ਮੈਂ ਬੜਾ ਆਪਣਾ ਜਿਹੜਾ ਨੋਰਮਲ ਕੰਮ ਹੈ ਬੜੇ ਤਰੀਕੇ ਨਾਲ ਕਰ ਰਿਹਾ।
ਸਰਵਾਈਕਲ ਦੇ ਵਿੱਚ ਮਤਲਬ ਉਂਗਲਾਂ ਸੁੰਨ ਹੋ ਜਾਂਦੀਆਂ ਨੇ, ਮਸਲ ਦੇ ਉੱਪਰ ਇੰਨਾ ਦਬਾਅ ਵੱਧ ਜਾਂਦਾ ਹੈ ਸਰਵਾਈਕਲ ਦੇ ਤੋਂ ਮੰਨ ਕੇ ਮਤਲਬ ਤੇ ਮਸਲ ਦੇ ਉੱਪਰ ਮਤਲਬ ਜ਼ਿਆਦਾ ਵਜ਼ਨ ਆਉਣ ਨਾਲ ਮਤਲਬ ਫਿਰ ਇਹ ਉਂਗਲਾਂ ਤੱਕ ਸੁੰਨ ਹੋ ਜਾਂਦੀਆਂ, ਪੇਨ ਹੋ ਜਾਂਦਾ, ਸੁੱਕੀ ਪੇਨ ਹੋਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਬਹੁਤ ਜ਼ਿਆਦਾ, ਘਬਰਾਹਟ ਹੋਏਗੀ, ਬੇਚੈਨੀ ਹੋਏਗੀ, ਨੀਂਦ ਨਹੀਂ ਆਏਗੀ। ਮਤਲਬ ਇਹਦੇ ਲੱਛਣ ਨੇ ਇਹ ਬਿਮਾਰੀਆਂ ਦੇ। ਬਹੁਤ ਪੇਸ਼ੈਂਟ ਇੱਦਾਂ ਦੇ ਨੇ, ਬਹੁਤ ਦੁਖੀ ਹੋ ਕੇ ਰੋਂਦੇ ਆਉਂਦੇ ਨੇ, ਤੁਰੇ ਨਹੀਂ ਜਾਂਦਾ ਉਹਨਾਂ ਤੋਂ, ਵਿੰਗੇ ਹੋ ਜਾਂਦੇ ਨੇ, ਜਿਹਦੇ ਨਾਲ ਸਾਡਾ ਇਹ ਟਰੀਟਮੈਂਟ ਹੈ, ਇਹ ਟਰੀਟਮੈਂਟ ਨਾਲ ਅਸੀਂ ਪ੍ਰੋਪਰ ਇਲਾਜ ਕਰਦੇ ਹਾਂ।